ਹਾਂਜੀ, ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਹੈਪੀ ਦਿਵਾਲੀ। ਅੱਜ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ ਬੰਦੀ ਛੋੜ ਦਿਵਸ ਦੀਆਂ।
ਹਾਂਜੀ, ਹਰਗੋਬਿੰਦ ਸਾਹਿਬ ਪਾਤਸ਼ਾਹੀ ਬੰਦੀ ਛੋੜ ਦਿਵਸ ਦੀਆਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਸਾਰਾ ਦਿਨ ਦਿਵਾਲੀ ਦਾ ਕੰਮ ਚੱਲੂਗਾ ਤੇ ਬਾਕੀ ਦੇਖਦੇ ਹਾਂ ਆਪਾਂ ਅੱਗੇ ਅੱਗੇ ਜਾ ਕੇ ਹਨਾ ਕਿਵੇਂ ਕਿਵੇਂ ਅੱਜ ਰਿਸ਼ਤੇਦਾਰ ਆਉਂਦੇ ਆ, ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਤੇ ਬਾਕੀ ਜਿਹੜੀ ਸਜਾਵਟ ਸਜਾਵਟ ਕਰੀ ਆ ਉਹ ਵੀ ਦਿਖਾਵਾਂਗੇ ਜੀ ਸਾਰਿਆਂ ਨੂੰ, ਹਨਾ ਜੀ।
ਹਾਂਜੀ।
ਠੀਕ ਆ ਜੀ। ਹਾਂਜੀ, ਤੁਸੀਂ ਹਰਮਨਵੀਰ ਜੀ ਕੁਛ ਕਹਿਣਾ?
ਹੈਪੀ ਦੀਵਾਲੀ ਕਦੋਂ?
ਕਹੇ ਤੇ ਹੈਪੀ ਦੀਵਾਲੀ ਹੱਥ ਜੋੜ ਕੇ।
ਹੈਪੀ ਦੀਵਾਲੀ।
ਹਾਂਜੀ, ਹਰਮਨ ਹੁਣੀ ਖਾਣ ਲੱਗੇ ਨੇ ਰੋਟੀ, ਹਰਮਨ ਤੇ ਹਰਮਨ ਦੇ ਡੈਡੀ।
ਹਾਂਜੀ, ਅੱਜ ਬ- ਬਣਾਏ ਪਕੌੜੇ ਘਰੇ, ਨਾਲੇ ਬ੍ਰੈਡ। ਰਿਸ਼ਤੇਦਾਰ ਆਈ ਜਾਂਦੇ ਨੇ ਭਾਈ ਹੁਣ ਭੱਜੋ ਨੱਠ ਦੇ ਵਿੱਚ, ਫਿਰ ਪਤਾ ਹੀ ਲੱਗਦਾ। ਸੈ ਘੱਟ ਕਰ ਲਓ।
ਖਾ ਲੈ ਜੀ। ਇਹਦੇ ਡੈਡੀ ਦੀ ਦਾਦੀ ਆਈ ਸੀ। ਤੀਜੀ ਨਹੀਂ ਵੀ ਫਿਰ।
ਰੌਣਕ ਓਏ ਚਾਤ ਤਾਤ, ਰੌਣਕ ਓਏ ਤਾਤ।
ਰੌਣਕ।
ਛਾਲਾ ਮਾਰ।
ਹਾਂਜੀ, ਕੀ ਕਰਦੇ ਸੀ?
ਸਜਾਵਟ।
Bobia. Bobia, Tunga, Chabra, Baba,
ਗਲੇ ਪੈ ਜਾਵੇ ਹਨਾ ਤੈਨੂੰ ਨਹੀਂ ਨਾ।
ਹੂੰ।
ਉਧਰੋਂ ਬਲੌਗ ਬਣਾਉਣਾ, ਉਧਰੋਂ ਗਾਲੇ ਪੈ ਜਾਵੇ ਤੈਨੂੰ ਦੇਖਦਾ ਨਹੀਂ।
ਅੱਜ ਬਣਾਉਣ ਲੱਗੇ ਆ ਮਟਰ ਪਨੀਰ।
ਲਓ।
ਫਿਰ ਬਾਅਦ ਵਿੱਚ। ਹਰਮਨ ਖਾਣ ਲੱਗਿਆ ਬਰਫੀ ਜਿਹੜੀ ਬਣਾਈ ਸੀ ਘਰੇ। ਕੀ ਲੈਣਾ ਹੁਣ? ਬਰਫੀ। ਬਰਫੀ ਇਹ ਤੇ ਬਿਸਕੁਟ ਉਹੀ ਸੀ ਬਰਫੀ। ਇੱਕ ਹੋਰ ਕੱਢ ਲਓ।
ਆਹ ਦੇਖੋ ਭੁੱਖੜ ਪਕੌੜੀਆਂ ਖਾਣ ਲੱਗੇ ਹੋਏ।
ਭੁੱਖ ਲੱਗੀ ਸਵੇਰ ਦਾ ਕੁਛ ਨਹੀਂ ਖਾਧਾ ਮੈਂ, ਖਾਲੀ ਢਿੱਡ ਆ।
ਆਹ ਮੈਂ ਬਰਫੀ।
ਇਦਾਂ ਨਹੀਂ ਲਾਉਣਾ, ਇਦਾਂ ਨਹੀਂ ਲਾਉਣਾ, ਕੱਟ ਕੇ ਲਾਉਣਾ ਥੋੜੇ ਜਿਹਾ। ਛੱਡ ਦੋ।
ਹਾਂਜੀ ਹਰਮਨ ਜੀ, ਕੀ ਖਾਂਦੇ ਹੋ ਤੁਸੀਂ?
ਬਰਫੀ।
ਬਰਫੀ ਸਵਾਦ ਆ? ਇੱਧਰ ਕੀ ਚੱਲਦਾ ਪ੍ਰੋਗਰਾਮ?
ਇੱਧਰ ਤੇ ਆਕਣ ਲੱਗੇ ਹੋਏ ਨੇ।
ਸਜਾਵਟ ਕਰਨ ਲੱਗੇ ਹੋ?
ਬੋਲੋ ਕਿ ਸਜਾਵਟ ਕਰਨ ਲੱਗੇ ਹਾਂ ਦੀਵਾਲੀ ਦੀ।
ਦੀਵਾਲੀ ਦੀ ਸਜਾਵਟ ਚੱਲਦੀ ਆ।
ਮਾਤਾ ਦਾ ਮੰਦਿਰ ਬਣਾਉਣੇ ਆ, ਲక్ష్ਮੀ ਮਾਤਾ ਦਾ ਪੂਜਨ ਕਰਨਾ।
ਇੱਧਰ ਭੁੱਖ ਲੱਗਿਆ ਜੀ, ਭੁੱਖ ਲੱਗੇ ਹੈਂ?
ਰੋਟੀ ਆਪਾਂ ਨੇ ਖਾਣੀ ਨੀ, ਭੁੱਖਾਂ ਹੀ ਲੱਗਣੀਆਂ ਨੇ।
ਹਾਂ।
ਰੋਟੀ ਕੋਲ ਜੱਸੀ ਨੇ ਖਾਧੀ, ਇਹਨੇ ਰੋਟੀ ਨਹੀਂ ਖਾਧੀ। ਮੈਨੂੰ ਦੁੱਧ ਬਣਾ ਦੇ, ਮੈਂ ਦੁੱਧ ਬਣਾਤਾ।
ਅੱਛਾ।
ਦੁੱਧ ਨਾਲ ਕੀ ਬਣਦਾ?
ਬਸ ਪਕੌੜੇ ਦੇ ਖਾਦੇ ਸੀਗੇ।
ਹਾਂ।
ਉਹਨੇ ਕੋ ਦੁੱਧ ਦਾ ਕੀ, ਇਹਦਾ ਬਾਥਰੂਮ ਕੀਤਾ, ਦੁੱਧ ਨਿਕਲ ਗਿਆ।
ਰੋਟੀ ਨਹੀਂ ਖਾਂਦਾ ਇਹ।
ਰੋਟੀ ਮੈਂ ਕਿਹਾ ਜੱਸੀ ਨੇ ਬਹੁਤ ਕਿਹਾ ਰੋਟੀ ਖਾ ਲੈ, ਮੈਂ ਖਿਲਾਉਂਦਾ ਸੀ, ਖਾਧੀ।
ਹਾਂ, ਪਕੌੜੇ ਪਕੌੜੇ ਵੀ ਨਹੀਂ ਖਾਂਦੇ, ਉਹ ਉਹ ਵੀ ਉਵੇਂ ਪਏ ਨੇ। ਕਰਦੇ ਕੋਈ ਨਾ, ਲੱਗ ਲੈਣ ਦੇ ਸੇਕ ਥੋੜਾ ਜਿਹਾ ਹੋਰ।
ਇੱਥੇ ਬਹਿ ਕੇ ਵੇਖ ਸੋਫੇ ਤੇ ਬਹਿ ਜਾ, ਸੋਫੇ ਤੇ ਬਹਿ ਕੇ।
ਹੈਂ?
ਦੁੱਧ ਲੈਣ ਗਿਆ।
ਅੱਛਾ, ਦੁੱਧ ਲੈਣ ਗਿਆ ਹੋਇਆ ਤਾਂ।
ਹਾਂ, ਦੁੱਧ ਲੈਣ ਗਿਆ।
ਬੱਲੇ ਮੈਂ ਬਹਿ ਦੇ ਮੋਢਾ।
ਉਹਦਾ ਪੌੜੀ ਤਿਆਰ ਕਰਕੇ ਹਟਿਆ।
ਅੱਛਾ ਅੱਛਾ।
ਡੰਡੇ ਟੁੱਟੇ ਦੀ ਪੌੜੀ ਤੇ ਲਾ ਦੇ।
ਤੇ ਹੋਰ ਇਹ ਨਾ।
ਨਹੀਂ ਨਹੀਂ, ਉਹਨੂੰ ਕਹਿ ਤਾ, ਕਹਿੰਦਾ ਨਹੀਂ, ਕਿਤੇ ਨਹੀਂ ਜਾਂਦਾ।
ਹਾਂ।
मेरे को बचा लो,
ਘਰੇ ਹੀ। ਇਹ ਕੀ ਬਾਤ ਬਣੀ?
मेरे को बचा लो कोई।
ਕਿਉਂ ਆਈ ਨਹੀਂ ਕਹਿੰਦੇ ਹੁੰਦਾ ਬਾਈ ਨਹੀਂ ਇਹ ਗੱਲ ਗਲਤ ਹੈ।
ਕੀ ਹੋ ਗਿਆ? ਕੀ ਹੋ ਗਿਆ ਤੇਰੇ ਕੋ?
ਆਈ ਨਹੀਂ ਕਹਿੰਦੇ ਹੁੰਦੇ।
ਕਿਸਨੇ ਪਕੜ ਲਿਆ ਤੇਰੇ ਕੋ?
ਨਾ।
ਹੈ ਹਰਮਨ, ਕਿਸਨੇ ਪਕੜ ਲਿਆ ਤੇਰੇ ਕੋ? ਹਾਂ, ਤੈਨੂੰ ਕੀ ਹੋਈ ਜਾਂਦਾ ਦੱਸ, ਕੀ ਹੁੰਦਾ ਤੈਨੂੰ? ਸਟੇ ਅਹ, ਇਹਨੂੰ ਉੱਤੇ ਛੱਡ ਦੇਣਾ ਸੀ ਬੇਬੇ। ਹੈਂ, ਮਾੜੇ ਪੇਟ।
ਇਹ ਹਵਾ ਨੀ ਚਾਹੀਦੀ, ਮੈਂ ਤਾਂ ਉੱਤੇ ਮੁੜ ਕੇ
ਇਹ ਤਾਂ ਫੋਨ ਆਇਆ ਸੀ ਉਹਦਾ ਬਾਹਰੋਂ।
ਬੱਲੇ ਬੱਲੇ।
ਉਹਦੇ ਬਾਹਰ ਦਾ ਵੀ ਫੋਨ ਆ ਗਿਆ ਉਹ।
ਕੀ ਕਹਿੰਦੇ?
ਬੱਲੇ ਬੱਲੇ।
ਆ ਕੀ ਕਰਦਾ? ਲੈ ਲੈ ਲੈ, ਉਹ ਕਾਹਨੂੰ ਚੁਬਲੋਟ ਕਰਦਾ ਉੱਤਰੇ ਥੱਲੇ।
ਤਾਹਾਂ ਨੂੰ ਲੈ।
ਹਾਂ, ਇੱਧਰ ਲੱਗ ਗਈ।
ਉਹਦੇ ਨਾਲ ਦੇ ਨਾਲ ਨਾਲ ਦੇ ਹੈਗੇ ਨੇ।
इधर तो देख ले।
ਉਹ ਬਣ ਗਿਆ ਮੰਤਰੀ, ਮੰਤਰੀ ਬਣ ਗਿਆ, ਹਾਰ ਪਾ ਕੇ ਬਣ ਗਿਆ ਮੰਤਰੀ।
ਟੈਕਨੋਲੋਜੀ, ਟੈਕਨੋਲੋਜੀ ਕੀ?
ਰਹਿੰਦੀ ਹੈ ਤੇਰੀ ਬਸ। ਟੈਕਨੋਲੋਜੀ ਰਹਿੰਦੀ।
ਟੈਕਨੋਲੋਜੀ ਟੈਕਨੋਲੋਜੀ।
ਨਵੀਂ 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 ਟੈਕਨੋਲੋਜੀ ਆ, ਨਵੀਂ ਟੈਕਨੋਲੋਜੀ।
ਮੈਂ ਕਰੂੰਗਾ ਮੈਂ
ਇੱਕ ਮਿੰਟ ਫੜ ਲੈ, ਇੱਕੜੇ ਫੜ ਲੈ।
ਮਿਲਿਆ ਹਰਮਨ ਨੂੰ ਗਿਫਟ।
ਹੂੰ।
ਲੈ ਵੀ ਖੋਲ ਹਰਮਨ ਫਿਰ ਇਹਨਾਂ ਚੋਂ ਕੀ ਨੇ।
ਮੈਂ ਮੱਥਾ ਟੇਕਣਾ ਖੋਲ ਖੋਲ ਕੇ ਕੀ ਚੀਜ਼ ਹੈ ਵਿੱਚ।
ਇਹ ਚ ਤਾਂ
ਹੂੰ ਤੇ ਡੈਡੀ ਨੂੰ ਪਾ ਦੇਣਗੇ, ਵਿੱਚ ਪਾ ਦੇਣਗੇ। ਹਾਂ ਆ ਉੱਥੇ ਰੱਖੋ, ਮੈਂ ਤਾਂ ਹੀ ਤਾਂ ਉਹ ਚ ਪਾਉਂਗਾ ਤੇ ਡੈਡੀ ਪਾਊਗਾ ਸਾਰਾ ਕੁਛ ਉਹਨੂੰ ਦੇ ਦੇ।
ਇੱਥੇ ਰੱਖ ਲੈ ਇੱਕ ਪਾ ਦੇ ਵਿੱਚ, ਇਹ 'ਚ ਹੀ ਕਰ ਦੇ, ਪਾ ਦੇ। ਹਾਂ ਪਾ।
ਆਹ ਫੜ, ਕੀ ਆ ਇਹਦੇ ਵਿੱਚ? ਆਹ ਖੋਲ। ਹਾਂ, ਖੋਲ ਕੇ ਇਹ ਚ ਪਾ। ਹਾਂ,
ਮੈਂ ਵੀ ਨੇ ਇਹ ਚ ਵੀ ਇਹ ਚ ਵੀ ਉਹ ਚ ਵੀ
ਆ ਲੱਡੂ ਫੜਾਏ, ਲੱਡੂ।
ਇੱਕੋ ਚੀਜ਼ ਆ।
ਅਲੱਗ ਅਲੱਗ ਹੋਣਗੇ।
ਅੱਗ ਲੱਗ ਦੇ ਲੱਗ
ਰੱਖ ਲਓ।
ਹਾਂ,
ਦੁਕਾਨ ਕੋਈ ਚੀਜ਼ ਕੱਢ
ਨਹੀਂ, ਆਹ ਦੇਖ ਲਓ ਕੀ ਹੈ।
ਅੱਗ ਲੱਗ ਦੇ।
ਜ਼ਿਆਦਾ ਤਾਂ ਨਾ ਹੀ ਖੋਲਾਂ ਮੈਂ ਕਹਿੰਦਾ।
ਦੇਖਾਂ ਤਾਂ ਕੀ ਹੈ ਇਹ। ਇਹ ਚ ਵੀ ਉਹੀ ਚੀਜ਼।
ਕੀ ਹੈ ਇਹ 'ਚ? ਇਹ 'ਚ ਬਦਾਮ ਨੇ।
ਰੱਖ ਲਓ।
ਇਹ ਚ ਬਣਾਉ ਤੇ ਆਗੇ ਇਹ ਬਣਾਉ।
ਉਹ ਚ ਪਾ ਦੋ ਮਾਤਾ ਦੇ, ਇਹਦਾ ਵੀ ਹੋ ਕੇ ਖਾਊਗਾ।
ਆਏਂ ਰੱਖ ਲਾਉਣਾ ਡੱਬੇ 'ਚ, ਆ ਡੱਬੇ 'ਚ ਪਾ ਲਾ, ਆਏ 'ਚ ਪਾ ਲਾ।
ਐ ਜੀ ਰੱਖ ਲਓ ਬਾਬਾ, ਪਰਾਤ ਚ ਪਾ ਲਓ। ਲੈ ਲੈ
ਉਹ ਨਹੀਂ ਖੋਲੀ ਦਾ ਹਰਮਨ, ਊਈਂ ਨਾ ਖੋਲਦਾ, ਸਾਰੇ
ਉਹ ਥੱਲੇ ਵੀ ਗੰਢ ਕੇ
ਮੈਂ ਰੰਗ ਲਾਤਾ ਇੱਧਰ, ਮੈਂ ਕਿਹੜਾ ਘੱਟ ਆ ਇੱਧਰ, ਮੈਂ ਦੇਖ ਲਾ ਕੀ ਕਰਦੀ ਆ।
ਸਲਾਬੇ ਹੋ ਜਾਣੇ ਨੇ।
ਮੈਂ ਤਾਂ ਐਂ ਕਹਿੰਦਾ ਇਹ ਖੋਲੋ ਨਾ ਤੁਸੀਂ ਤਾਂ ਹੀ ਖੋਲੀ ਜਾਂਦੇ
ਇਹਦੇ ਚ ਪਾ ਲਾ ਫਿਰ ਦੇਖੋ, ਇਹਦੇ ਚ ਪਾ।
ਇਹ ਤਾਂ ਕਾਹਨੂੰ ਖੋਲਣੇ ਨੇ, ਸਲਾਬੇ ਹੋ ਜਾਣੇ ਨੇ।
ਆਏ ਤਾਂ ਕੀ।
ਚੱਲ ਹੁਣ
ਚੱਲ ਕੋਈ ਨਹੀਂ, ਕੋਈ ਨਹੀਂ, ਕਰੋ ਟੇਕ ਕੇ ਚਲੋ ਮੱਥਾ ਪਾ ਲੈਂਦੇ, ਡੱਬੇ 'ਚ ਪਾ ਦਿੰਦੇ,
ਹਾਂ, ਉਹ ਮੱਥਾ ਟੇਕ, ਡੱਬਿਆਂ 'ਚ ਪੈ ਜਾਣਗੇ, ਪਲਾਸਟਿਕ 'ਚ ਪੈ ਜਾਣਗੇ।
ਉਹ ਡੱਬਿਆਂ ਚ ਪਾ ਲਓ ਉਹਦੇ।
ਕੋਈ ਹੌਲੀ ਦੇਖ ਹਰਮਨ
ਡੱਬਿਆਂ 'ਚ ਪਾ ਦਿਓ। ਚਲੋ ਜੈ ਮਾਤਾ ਦੀ। ਆ ਜਾਓ ਟੇਕ ਲਓ ਮੱਥਾ।
ਨਾ ਟੇਕ। ਆ ਜਾਓ, ਆ ਜਾਓ ਜੋਤੀ, ਮੱਥਾ ਟੇਕ ਲਓ, ਆ ਜਾਓ
ਪੌੜੀ ਤੇ ਰੱਖ ਦੇ ਮੁਰਤੀ ਰੈਡੀ।
ਜੋਤੀ, ਇੱਕ ਸ਼ਬਦ ਲਾ ਦੇ।
ਆ ਲਾ, ਉੱਥੇ ਰੱਖ, ਉੱਥੇ ਰੱਖ ਆ।
ਇਹਦੇ ਚ ਰੱਖ ਦੇ।
ਰੱਖ। ਇਹ ਇਹਦਾ ਕੁਛ ਹੋਰ ਹੀ ਬਣ ਗਿਆ।
ਹਾਂ ਪੁੱਤ, ਤੂੰ ਹੀ ਰੱਖੀਆਂ ਸੀ।
ਲੱਭੀ ਆ ਲੱਭੀ ਹੋਈ।
ਬਣਾਓ। ਹਵਾ ਵੀ ਹੈ ਨਹੀਂ।
ਹਾਏ, ਆ ਕਿੱਥੋਂ ਸੀ।
ਆਹ ਕਹੀਆ ਮੇਰੇ ਹੋਰ ਕੋਈ ਲੰਘੀ ਹੋਰ ਕੋਈ ਇਹਦਾ।
ਇੱਥੇ ਖੜ ਕੇ, ਕੁਰਸੀ ਤੇ ਖੜ ਕੇ।
ਕੁਰਸੀ ਤੇ ਖੜ।